ਪੰਜਾਬ ਸਰਕਾਰ ਵੱਲੋਂ ਰਜਿਸਟਰੀਆਂ ਦੇ ਰੇਟਾਂ ਵਿੱਚ ਕੀਤੇ ਵਾਧੇ ਵਿਰੁੱਧ ਪ੍ਰਾਪਰਟੀ ਡੀਲਰ ਹੜਤਾਲ ਤੇ। ਖਬਰ ਸ਼੍ਰੀ ਮੁਕਤਸਰ ਸਾਹਿਬ ਤੋਂ ਆ। ਮੁਕਤਸਰ ਸਾਹਿਬ ਦੇ ਸਾਰੇ ਪ੍ਰਾਪਰਟੀ ਡੀਲਰ ਸੱਤ ਅਕਤੂਬਰ ਤੋਂ ਅਣਮਿੱਥੇ ਸਮੇਂ ਲਈ ਹੜਤਾਲ ਤੇ ਬੈਠ ਗਏ ਹਨ। ਮਾਨ ਸਰਕਾਰ ਵੱਲੋਂ ਰਜਿਸਟਰੀ ਫੀਸ ਵਿੱਚ ਨਾਜਾਇਜ਼ ਵਾਧਾ ਅਤੇ ਐਨਓਸੀ ਦੇ ਮਾਮਲੇ ਦਾ ਹੱਲ ਨਾ ਕਰਨਾ, ਐਵੇਂ ਫੋਕੇ ਐਲਾਨ ਕਰਨ ਵਜੋਂ ਰੋਸ ਪ੍ਰਦਰਸ਼ਨ ਕਰ ਰਹੇ ਹਨ ਅਤੇ ਧਰਨੇ ਤੇ ਬੈਠੇ ਹਨ। ਸ਼ਹਿਰ ਦੇ ਵਸਨੀਕਾਂ ਨਵੀਸ ਦੀਆਂ ਦੁਕਾਨਾਂ ਵੀ ਬੰਦ ਰਹੀਆਂ ਅਤੇ ਪ੍ਰਾਪਰਟੀ ਡੀਲਰਾਂ ਦੇ ਨਾਲ ਕਲੋਨਾਈਜ਼ਰ ਵੀ ਸ਼ਾਮਲ ਹਨ। ਇਸ ਮੌਕੇ ਪ੍ਰਧਾਨ ਅਸ਼ੋਕ ਕੁਮਾਰ ਚੁੱਗ ਨੇ ਕਿਹਾ ਕਿ ਜਦ ਤੱਕ ਸਾਡੀਆਂ ਮੰਗਾਂ ਦਾ ਹੱਲ ਨਹੀਂ ਹੁੰਦਾ, ਉਦੋਂ ਤੱਕ ਸੰਘਰਸ਼ ਜਾਰੀ ਰਹੇਗਾ। ਧਰਨੇ ਵਿੱਚ ਬਾਬਾ ਯਾਦਵਿੰਦਰ ਸਿੰਘ, ਸਾਬਕਾ ਐਮਐਲਏ ਕਰਨ ਕੌਰ ਬਰਾੜ, ਮੋਹਕਮ ਸਿੰਘ ਸੰਧੂ ਅਤੇ ਸ਼ਹਿਰ ਦੇ ਪਤਵੰਤੇ ਸੱਜਣ ਤੇ ਡੀਲਰ ਹੜਤਾਲ ਤੇ ਬੈਠੇ ਹਨ, ਸਾਰੇ ਹਾਜ਼ਰ ਸਨ। ਆਓ ਦੇਖਦੇ ਹਾਂ ਮਨਜੀਤ ਸਿੰਘ ਦੀ ਮੁਕਤਸਰ ਤੋਂ ਰਿਪੋਰਟ।
ਰਾਮ ਸ਼੍ਰੀ ਰਾਮ। ਸਾਰੇ ਪ੍ਰਾਪਰਟੀ ਡੀਲਰ, ਕਲੋਨਾਈਜ਼ਰ ਤੇ ਅਰਜੀ ਨਵੀਸਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਕੱਲ ਤੋਂ ਸਵੇਰੇ ਨੌਂ ਵਜੇ ਕਚਹਿਰੀ ਇਕੱਠੇ ਹੋਣਾ ਆਪਾਂ। ਉਸ ਤੋਂ ਬਾਅਦ ਆਪਾਂ ਸ਼ਹੀਦਾਂ ਦੇ ਜਾ ਕੇ ਉੱਥੇ ਅਰਦਾਸ ਕਰਕੇ ਤੇ ਕੋਟਕਪੂਰਾ ਚੌਂਕ ਧਰਨੇ ਦੇ ਵਿੱਚ ਪਹੁੰਚ ਜਾਣਾ ਹੈ। ਬਹੁਤ ਸਾਰੀਆਂ ਗੱਲਾਂ, ਬਹੁਤ ਸਾਰੇ ਸੁਨੇਹੇ ਆ ਰਹੇ ਹੈ, ਪਰ ਇਹ ਧਰਨਾ ਹੁਣ ਲੱਗੂਗਾ। ਮੈਂ ਸਾਰੇ ਅਰਜੀ ਨਵੀਸਾਂ ਨੂੰ ਤੇ ਪ੍ਰਾਪਰਟੀ ਡੀਲਰਾਂ ਨੂੰ ਬੇਨਤੀ ਕਰਦੇ ਹਾਂ ਕਿ ਇਹੋ ਜਿਹੇ ਕੰਮਾਂ ਦੇ ਵਿੱਚ ਰਾਤ ਨੂੰ ਕਈ ਵਾਰੀ ਪੁਲਿਸ ਚੱਕ ਕੇ ਲੈ ਜਾਂਦੀ ਹੈ। ਇਹ ਧਰਨਾ ਬੰਦ ਨਹੀਂ ਕਰਨਾ। ਪਹਿਲਾਂ ਤਾਂ ਅਸੀਂ ਬੈਠੇ ਆਂ, ਜੇ ਸਾਨੂੰ ਲਿਜਾਣਗੇ, ਉਸ ਤੋਂ ਬਾਅਦ ਸਾਡੇ ਬੱਚੇ ਐ, ਸਾਡੇ ਡੀਲਰ ਹੈ ਭਰਾ, ਉਹ ਇਸ ਧਰਨੇ ਨੂੰ ਚਲਾਉਣਗੇ। ਜੇ ਲੋੜ ਪਈਆਂ ਤਾਂ ਲੇਡੀਜ਼ ਵੀ ਆਉਣਗੀਆਂ। ਇਹ ਧਰਨਾ ਬੰਦ ਨਹੀਂ ਕਰਨਾ, ਇਹ ਧਰਨਾ ਹੁਣ ਲੱਗੂਗਾ, ਕਿਉਂਕਿ ਵਾਰੇ-ਵਾਰ ਅਤਿਆਚਾਰ ਨਹੀਂ ਸਹਿਆ ਜਾਂਦਾ। बार-बार की गद्दारी को पंजाब क्यों सह जाता है? ज्यादा संयम भी दुनिया में कायरता कहलाता है। ਬੜਾ ਚਿਰ ਵੇਖ ਲਿਆ, ਅਸੀਂ ਕਾਇਰ ਨਹੀਂ। ਇਸ ਦੇਸ਼ ਆਜ਼ਾਦ ਨੂੰ ਸੱਤਰ ਸਾਲ ਹੋ ਗਏ। ਇਹ ਸਾਨੂੰ ਡੀਸੀ ਵਰਗੇ ਜਾਂ ਕੋਈ ਇੱਥੋਂ ਦੇ ਲੋਕ ਡਰਾਉਂਦੇ ਆ, ਅਸੀਂ ਡਰਦੇ ਨਹੀਂ। ਅਸੀਂ ਆਪਦੀ ਹੱਕ ਲੜਨਾ ਚਾਹੁੰਦੇ ਆ, ਹੱਕ ਦੀ ਲੜਾਈ ਲੜਾਂਗੇ, ਹੱਕ ਮੰਗਦੇ ਆ। ਦੋ ਸਾਲਾਂ ਦੇ ਵਿੱਚ ਤਿੰਨ ਵਾਰੀ ਰੇਟ ਵੱਧ ਜਾਂਦੇ, ਅਸੀਂ ਚੁੱਪ ਕਰਕੇ ਬੈਠੇ ਰਹੀਏ? ਜਿਹੜੀ ਪੰਜਾਹ ਹਜ਼ਾਰ ਰੁਪਈਆ ਮਰਲਾ ਵੈਸੇ ਮਿਲੀ ਜਾਂਦੀ ਹੈ, ਉਹਦਾ ਦੋ ਲੱਖ ਸੱਠ ਹਜ਼ਾਰ ਰੁਪਈਆ ਰੇਟ ਲਾਈ ਬੈਠੇ ਆ। ਕੌਣ ਖਰੀਦੂਗਾ, ਕੌਣ ਵੇਚੂਗਾ? ਆਪਦੇ ਬੱਚਿਆਂ ਦੇ ਭਵਿੱਖ ਲਈ ਸ਼ਹਿਰ ਨਿਵਾਸੀਓ, ਆਓ ਸਾਡਾ ਸਾਥ ਦਿਓ। ਅਸੀਂ ਆਪਦੀ ਹੱਕ ਸੱਚ ਦੀ ਲੜਾਈ ਲੜਦੇ ਆ। ਅਸੀਂ ਕੋਈ ਸ਼ਰਾਰਤੀ ਨਹੀਂ, ਅਸੀਂ ਇਸ ਸ਼ਹਿਰ ਦੇ ਵਸਨੀਕ ਆ, ਜ਼ਿੰਮੇਵਾਰ ਬੰਦੇ ਆ। ਪਰ ਅਸੀਂ ਬੇਨਤੀ ਕਰਦੇ ਆ ਕਿ ਸਾਰੇ ਆਓ, ਇਹ ਲੜਾਈ ਜਿਹੜੀ ਆਪਾਂ ਲੜ ਸ- ਸਾਰੇ ਰਲ ਕੇ ਲੜੀਏ। ਇਹ ਲੜਾਈ ਨਹੀਂ, ਇਹ ਧਰਮ ਦਾ ਕੰਮ ਹੈ। ਜੇ ਕੋਈ ਅਤਿਆਚਾਰ ਕਰੂਗਾ, ਅਤਿਆਚਾਰ ਸਹਿਣਾ ਵੀ ਜੁਰਮ ਹੈ, ਅਤਿਆਚਾਰ ਕਰਨਾ ਵੀ ਜੁਰਮ ਹੈ। ਇਸ ਲਈ ਮੈਂ ਬੇਨਤੀ ਕਰਦਾ ਵੀ ਜੇ ਕੋਈ ਗੱਲ ਇਦਾਂ ਦੀ ਹੋ ਜੇ, ਇਹ ਲੜਾਈ ਬੰਦ ਨਹੀਂ ਕਰਨੀ। ਬਹੁਤ ਬਹੁਤ ਧੰਨਵਾਦ। ਕੱਲ ਸਾਰੇ ਪਹੁੰਚੋ, ਧਰਨੇ ਦੀ ਸ਼ੁਰੂਆਤ ਹੋਵੇਗੀ। ਦੋ ਟਾਈਮ ਧਰਨੇ ਦੇ, ਸਵੇਰੇ ਸ਼ਾਮ ਜਲਸਾ ਹੋਇਆ ਕਰੂਗਾ, ਵੱਡੇ ਵੱਡੇ ਲੀਡਰ ਉੱਥੇ ਪਹੁੰਚਣਗੇ। ਇਹ ਲੜਾਈ ਸਾਰੇ ਪੰਜਾਬ ਦੀ ਹੈ। ਇਸ ਕਰਕੇ ਪੰਜਾਬੀਓ, ਅਣਖੀ ਵੀਰੋ, ਆਓ ਆਪਾਂ ਲੜ ਕੇ ਜਿਹੜੀ ਹੈ ਇਹ ਸੱਚਾਈ ਦੀ ਜਿੱਤ ਕਰੀਏ। ਬਹੁਤ ਬਹੁਤ ਧੰਨਵਾਦ।
ਮੁਕਤਸਰ ਦੇ ਸਾਰੇ ਗਰੁੱਪ ਚੱਲਦਾ, ਮੁਕਤਸਰ ਦੇ ਜਿੰਨੇ ਵੀ ਗਰੁੱਪ ਹੈ, ਉਹਨਾਂ ਵਿੱਚ ਵੀਡੀਓ ਸ਼ੇਅਰ ਕੀਤੀ ਜਾਵੇ। ਸਾਰੇ ਸ਼ਹਿਰ ਨਿਵਾਸੀ ਜਿੰਨੇ ਆ, ਸਾਰੇ ਜਾਣੇ ਸਾਥ ਦਿਓ। ਇਕੱਲੇ ਪ੍ਰਾਪਰਟੀ ਵਾਲਿਆਂ ਦਾ ਕੰਮ ਨਹੀਂ, ਸਾਰੇ ਇੱਕ ਇੱਕ ਘਰ ਦਾ ਕੰਮ ਹੈ। ਮਿਹਰਬਾਨੀ।